ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਦੋ ਮੱਝਾਂ ਜੀ। ਇੱਕ ਤਾਂ ਚੈੱਕ ਚ ਆਉਂਦੀ ਆ ਤੇ ਇੱਕ ਬਾਈ ਕਹਿੰਦਾ ਹਾਲੇ ਟੀਕਾ ਭਰਾਇਆ ਨਹੀਂ, ਠੀਕ ਹੈ ਜੀ। ਤੋਕੜਾ, ਠੀਕ ਹੈ ਜੀ। ਬਾਕੀ ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਪ੍ਰਗਟ ਸਿੰਘ ਜੀ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ। ਹਾਂਜੀ। ਨੰਬਰ ਦੱਸੋ ਭਰਾ ਆਪਣਾ।
ਸੱਤਰ ਅੱਠ ਸੱਤਰ ਜੀ ਅਠਾਨਵੇਂ ਜ਼ੀਰੋ ਦਸ।
ਹਾਂਜੀ, ਦੁਬਾਰੇ ਫੇਰ ਦੱਸ ਦਿਓ ਜੀ।
ਸੱਤਰ ਅੱਠ ਸੱਤਰ ਅਠਾਨਵੇਂ ਜ਼ੀਰੋ ਦਸ ਜੀ।
ਹਾਂਜੀ ਹਾਂਜੀ ਬਾਈ ਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹਨੂੰ ਢਾਈ ਮਹੀਨੇ ਹੋ ਗਏ ਸੂਈ ਨੂੰ ਜੀ, ਤੇ ਬੱਚਾ ਇਹਦਾ ਮਰਿਆ ਵਾ ਜੀ, ਤੇ ਥਾਪੀ ਤੇ ਮਿਲਦੇ ਦੋਨਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਦਸ ਕਿਲੋ ਨੌ ਕਿਲੋ ਹਾਜ਼ਰ ਕਰਕੇ ਦੇਵਾਂਗੇ ਜੀ।
ਠੀਕ, ਕੰਡੇ ਵਾਲਾ ਜੀ।
ਹਾਂਜੀ ਹਾਂ ਜੀ।
ਦੇਖ ਸਕਦੇ ਭਰਾ, ਠੀਕ ਹੈ ਜੀ। ਤੇ ਟੀਕਾ ਟੂਕਾ ਭਰਾ ਨਹੀਂ ਵੀਰੇ ਇਹਦੇ?
ਠੀਕ ਹੈ, ਇਹਨੂੰ ਨਾ ਹੀ ਮੰਨੋ ਜੀ, ਪੰਜ ਸੱਤ ਦਿਨ ਹੋਇਆ ਭਰਾ ਇਹਨੂੰ ਜੀ।
ਠੀਕ ਹੈ, ਠੀਕ ਹੈ, ਭਰਾ ਵਾ ਵੈਸੇ ਚੈੱਕ ਚ ਕਹਿ ਨਹੀਂ ਸਕਦੇ।
ਹਾਂ, ਚੈੱਕ 'ਚ ਨਹੀਂ ਆਉਂਦੀ ਹਜੇ ਜੀ।
ਠੀਕ ਹੈ ਜੀ। ਇਹਦਾ ਰੇਟ ਰੂਟ ਭਰਾ?
ਇਹਦਾ ਬਾਹਠ ਹਜ਼ਾਰ ਰੁਪਏ ਮੰਗਦੇ ਵੀਰੇ।
ਠੀਕ ਹੈ, ਮਾੜੀ ਤੋਰ ਕੇ ਦਿਖਾਓ ਜੀ।
ਹਾਂਜੀ ਹਾਂ ਸਰ।
ਦਿਖਾਓ ਜੀ। ਦੇਖ ਸਕਦੇ ਭਰਾ, ਬਾਈ ਜੀ ਨੇ ਮੁੱਲ ਮੰਗਿਆ ਬਾਹਠ ਹਜ਼ਾਰ, ਮਾਨ ਤਾਨ ਹੋ ਜੂ ਵੀਰੇ?
ਹਾਂਜੀ ਹਾਂ, ਮਾਨਤਾਨ ਕਰਦਾ ਜੀ।
ਠੀਕ ਹੈ ਜੀ। ਬਾਈ ਕਹਿੰਦਾ ਉਹ ਦਸ ਲੀਟਰ ਕਹਿੰਦੇ ਆ ਵੀ ਨੌ ਲੀਟਰ ਕੰਡੇ ਵਾਲਾ ਦੁੱਧ ਤਿਆਰ ਆ। ਠੀਕ ਹੈ ਜੀ। ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤਸੱਲੀ ਕਰਨਾ ਤੁਹਾਡੀ ਆਪਦੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਸਾਡਾ ਕੰਮ ਆ ਵੀਡੀਓ ਬਣਾਉਣ ਦਾ, ਠੀਕ ਹੈ ਜੀ। ਚੈੱਕ ਕਰਨਾ ਤੁਹਾਡਾ ਜ਼ਿੰਮੇਵਾਰੀ ਆ। ਠੀਕ ਹੈ ਜੀ। ਹਾਂਜੀ ਵੀਰ ਜੀ, ਅਗਲੀ ਦੀ ਦੱਸੋ ਜੀ ਜਾਣਕਾਰੀ।
ਇਹਦੇ ਮਗਰ ਉਹ ਕੱਟੀ ਹੈ ਜੀ, ਇਹਨੂੰ ਸੂਈ ਨੂੰ ਚਾਰ ਮਹੀਨੇ ਹੋ ਗਏ ਜੀ, ਤੇ ਦੁੱਧ ਦੇ ਥੱਲੇ ਗਿਆਰਾਂ ਕਿਲੋ ਹੈ ਜੀ।
ਠੀਕ ਹੈ ਜੀ।
ਇਹ ਅਸੀਂ ਦਸ ਕਹਿ ਕੇ ਦੇਵਾਂਗੇ ਹਾਜ਼ਰ ਹੈ ਜੀ।
ਠੀਕ ਹੈ ਜੀ। ਦੇਖ ਸਕਦੇ ਭਰਾ, ਲੇਵਾ ਲੂਵਾ ਮਾੜਾ ਕਰਿਓ ਜੀ ਇੱਧਰ ਨੂੰ।
ਤੇ
ਦੇਖ ਸਕਦੇ ਭਰਾ, ਥਣ ਤੁਹਾਨੂੰ ਬਹੁਤ ਵਧੀਆ ਲੱਗਿਆ ਵਾ। ਤੇ ਬਾਕੀ ਤੁਹਾਨੂੰ ਦਿਖਾਉਣੇ ਦੀ ਕੱਟੀ। ਦੇਖ ਸਕਦੇ ਭਰਾ ਦੀ ਕੱਟੀ, ਠੀਕ ਹੈ ਨਾ। ਠੀਕ ਹੈ ਜੀ। ਹਾਂਜੀ ਵੀਰ ਜੀ, ਦਾ ਰੇਟ ਪਹਿਲਾਂ ਹੀ ਦੱਸ ਦਿਓ ਆਪਾਂ ਨੂੰ।
ਇਹਦਾ ਪਚਾਸੀ ਹਜ਼ਾਰ ਰੁਪਏ ਮੰਗਦੇ ਜੀ।
ਠੀਕ ਹੈ ਜੀ, ਪਚਾਸੀ ਹਜ਼ਾਰ ਮੰਗਦੇ ਆ।
ਹਾਂਜੀ,
ਦੇਣ ਲੈਣ ਕਿੰਨੇ ਦੀ ਜੀ?
ਬਸ ਕਰ ਦਾਂਗੇ ਮੁੱਕ ਦੇ ਮਾਨਤਾਨ ਜੀ।
ਠੀਕ ਹੈ ਜੀ। ਤੋਰ ਕੇ ਦਿਖਾਓਗੇ ਜੀ?
ਹਾਂਜੀ ਹਾਂ, ਇਹ ਦੋ ਮਹੀਨੇ ਦੀ ਗੱਭਣ ਆ ਜੀ।
ਠੀਕ। ਅੱਛਾ ਜੀ, ਗੱਭਣ ਵੀ ਹੈ ਜੀ।
ਆਪਾਂ ਹਾਂ ਆਪਾਂ ਚੈੱਕ ਕਰਾਤੀ ਜੀ, ਅਗਲਾ ਤਸੱਲੀ ਕਰਾ ਸਕਦਾ ਆਪਦੀ ਲਿਆ ਕੇ ਡਾਕਟਰ।
ਠੀਕ ਹੈ ਜੀ। ਲਓ ਭਰਾ, ਸੱਜਰ ਨੇ ਵੀਰੇ ਕਿੰਨਾ ਦਿੱਤਾ ਦੁੱਧ ਨੇ?
ਇਹ ਜੋ ਚੌਦਾਂ ਕਿਲੋ ਦੁੱਧ ਸੀਗਾ ਜੀ, ਹੁਣੀ ਹਾਂ ਘਟੀ ਵੀ ਥੋੜਾ ਜਿਹਾ।
ਅੱਛਾ ਜੀ। ਦੇਖ ਸਕਦੇ ਹੋ ਭਰਾ, ਤੋਰਾ ਤਾਰਾ ਮੋੜ ਲਓ ਜੀ, ਮੋੜ ਲਓ। ਲੇਵਾ ਲੂਵਾ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਚੀ ਜ਼ਰੂਰ ਹੈ ਉਹ, ਦੁੱਧ ਦੁੱਧ ਨਹੀਂ ਵੀਰੇ ਇਹਦੇ।
ਨਾ ਜੀ ਨਾ, ਦੁੱਧ ਨਹੀਂ ਆਉਂਦਾ ਜੀ।
ਠੀਕ ਹੈ ਜੀ। ਦੇਖ ਸਕਦੇ ਹੋ, ਦੁੱਧ ਦੁੱਧ ਨਹੀਂ ਆਉਂਦਾ। ਬਾਈ ਜੀ ਨੇ ਤੁਹਾਨੂੰ ਰੇਟ ਵੀ ਦੱਸਤਾ ਜੀ, ਠੀਕ ਹੈ ਜੀ।
ਆ ਜਾ ਆ ਜਾ,
ਮਗਰ ਕੱਟੀ ਆ।
ਖੜੇ ਖੜੇ ਬੰਦ।
ਹਾਂਜੀ ਬਾਈ ਜੀ, ਦੋ ਡੰਗ ਚੋ ਕੇ ਲਿਜਾ ਕੇ।
ਹਾਂਜੀ ਹਾਂ, ਤਸੱਲੀ ਕਰੇ ਭਲਾ ਚਾਰ ਡੰਗ ਚੋਵੇ ਜੀ ਅਗਲਾ।
ਠੀਕ ਹੈ ਜੀ। ਲਓ ਭਰਾ, ਥਣ ਥੁਣ ਓਕੇ ਵੀਰੇ?
ਹਾਂਜੀ ਹਾਂ, ਜਮਾ ਓਕੇ ਜੀ।
ਲਓ ਭਰਾ, ਦੇਖ ਸਕਦੇ ਹੋ, ਬਾਈ ਜੀ ਨਾਲ ਜਰੂਰ ਕਨੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ, ਉਹਨੂੰ ਫੋਲੋ ਕਰਿਆ ਕਰੋ। ਬਾਕੀ ਜੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.